ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ ਤਿੰਨ ਸੌ ਪੰਜਾਹਵੇਂ ਵਰ੍ਹੇ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ, ਬਾਬਾ ਜੀਵਨ ਸਿੰਘ ਦੀਆਂ ਲਾਸਾਨੀ ਸ਼ਹਾਦਤਾਂ ਅਤੇ ਸਿੱਖਿਆਵਾਂ ਤੇ ਆਧਾਰਿਤ ਕਰਵਾਏ ਜਾ ਰਹੇ ਸਮਾਗਮਾਂ ਦੀ ਲੜੀ ਤਹਿਤ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ ਸ਼ਨੀਵਾਰ ਸ਼ਾਮ ਨੂੰ ਨਹਿਰੂ ਸਟੇਡੀਅਮ ਫ਼ਰੀਦਕੋਟ ਵਿਖੇ ਕਰਵਾਇਆ ਗਿਆ। ਜੀ ਹਾਂ, ਦੱਸ ਦਈਏ ਕਿ ਇਸ ਵਿੱਚ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ, ਵਿਧਾਇਕ ਫ਼ਰੀਦਕੋਟ ਸਰਦਾਰ ਗੁਰਦਿੱਤ ਸਿੰਘ ਸੇਖੋਂ, ਵਿਧਾਇਕ ਜੈਤੋ ਸਰਦਾਰ ਅਮੋਲਕ ਸਿੰਘ, ਡਿਪਟੀ ਕਮਿਸ਼ਨਰ ਮੈਡਮ ਪੂਨਮਦੀਪ ਕੌਰ, ਐਸਐਸਪੀ ਡਾਕਟਰ ਪ੍ਰਗਿਆ ਜੈਨ, ਗੁਰਪ੍ਰੀਤ ਕੌਰ ਧਰਮ ਪਤਨੀ ਸਪੀਕਰ ਸਰਦਾਰ ਸੰਧਵਾਂ, ਬੇਅੰਤ ਕੌਰ ਧਰਮ ਪਤਨੀ ਐਮਐਲਏ ਸਰਦਾਰ ਸੇਖੋਂ ਨੇ ਸੰਗਤ ਨਾਲ ਬੈਠ ਕੇ ਲਾਈਟ ਐਂਡ ਸਾਊਂਡ ਸ਼ੋਅ ਦਾ ਆਨੰਦ ਮਾਣਿਆ। ਦੇਖਦੇ ਹਾਂ ਪੂਰੀ ਰਿਪੋਰਟ।
ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਦੁਨੀਆ ਦਾ ਇੱਕ ਵਿਲੱਖਣ ਵਰਤਾਰਾ ਹੈ। ਇਹ ਦੁਨੀਆ ਦੇ ਇਤਿਹਾਸ ਦੇ ਵਿੱਚ ਤੁਸੀਂ ਚਾਹੇ ਕਿਸੇ ਵੀ ਟੈਕਨੋਲੋਜੀ ਨਾਲ ਦੇਖ ਲਓ, ਭਾਵੇਂ A I ਨਾਲ ਲੱਭ ਕੇ ਵੇਖ ਲਓ, ਮੈਂ ਤਾਂ ਲੱਭ ਕੇ ਵੇਖਿਆ, ਕਦੇ ਵੀ ਮਕਤੂਲ ਕਾਤਲ ਕੋਲ ਕਤਲ ਹੋਣ ਲਈ ਨਹੀਂ ਗਿਆ। ਇਹ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ ਆ ਔਰ ਗਏ ਨੇ ਉਸ ਅਕੀਦੇ ਨੂੰ ਬਚਾਉਣ ਲਈ ਜਿਹਦੇ 'ਚ ਉਹਨਾਂ ਦਾ ਆਪਣਾ ਵਿਸ਼ਵਾਸ ਨਹੀਂ ਸੀ। ਦੇਖੋ, ਪਹਿਲੇ ਨਾਨਕ ਨੇ ਕਿਹਾ ਮੈਂ ਜਨੇਊ ਪਾਉਣਾ ਨਹੀਂ, ਤੇ ਨੌਵੇਂ ਨਾਨਕ ਨੇ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਮੈਂ ਜਨੇਊ ਧੱਕੇ ਨਾਲ ਲਾਹੁਣ ਨਹੀਂ ਦੇਣਾ। ਇਹ ਬਹੁਤ ਵੱਡੀ ਗੱਲ ਹੈ। ਇਹ ਮਨੁੱਖੀ ਭਾਈਚਾਰੇ ਦਾ ਸੁਨੇਹਾ, ਸੰਵੇਦਨਾ ਦਾ ਸੁਨੇਹਾ, ਕਰੇਜ ਔਰ ਕੰਪੈਸ਼ਨ, ਕੋਐਗਜ਼ਿਸਟੈਂਸ ਦਾ ਸੁਨੇਹਾ ਇਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਮੈਂ ਆਪਣੇ ਸਾਰਿਆਂ ਦਾ ਫਰਜ਼ ਬਣਦਾ। ਸਾਰੇ ਲੱਗੇ ਹੋਏ ਨੇ, ਸਾਰੀਆਂ ਸੰਸਥਾਵਾਂ ਲੱਗੀਆਂ ਹੋਈਆਂ ਨੇ। ਮੈਂ ਪੰਜਾਬ ਸਰਕਾਰ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਅੱਜ ਇਹ ਵਿਲੱਖਣ ਉਪਰਾਲਾ ਕਰਾਇਆ। ਇਹ light and sound show most modern technique ਦੇ ਨਾਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਾਇਆ ਜਾ ਰਿਹਾ, ਸ਼੍ਰੀ ਅਨੰਦਪੁਰ ਸਾਹਿਬ ਵੀ ਕਰਾਇਆ ਜਾਏਗਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਇਸ ਮਨ ਸ਼ਾਨਾ ਮਤੇ ਇਤਿਹਾਸ ਦਾ ਔਰ ਦੁਨੀਆ ਦੇ ਵਿੱਚ ਇਸ ਸ਼ਾਂਤੀ ਦੇ ਸੁਨੇਹੇ ਦਾ, ਇਸ ਕੁਰਬਾਨੀ ਦੇ ਸੁਨੇਹੇ ਦਾ, ਇਸ ਐਮਪੈਥੀ ਦੇ ਸੁਨੇਹੇ ਦਾ, ਦੁਨੀਆ ਦੇ ਦਰਦ ਨੂੰ ਆਪਣਾ ਦਰਦ ਸਮਝਣ ਦੇ ਸੁਨੇਹੇ ਦਾ, ਜਿਹਦੇ ਨਾਲ ਦੁਨੀਆ ਦੇ ਸ਼ਾਂਤੀ, ਭਾਈਚਾਰਾ ਤੇ ਤਰੱਕੀ ਆ ਸਕਦੀ ਹੈ, ਉਹ ਸੁਨੇਹੇ ਨੂੰ ਪਹੁੰਚਾਉਣ ਦਾ ਸਾਡੇ ਬੱਚਿਆਂ ਦੇ ਰਾਹੀਂ, ਸਾਡੀ ਆਉਣ ਵਾਲੀ ਪੀੜ੍ਹੀ ਦੇ ਰਾਹੀਂ ਉਪਰਾਲਾ ਪੰਜਾਬ ਸਰਕਾਰ ਨੇ ਕੀਤਾ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦੀ ਹਾਂ। ਸ਼੍ਰੀ ਅਨੰਦਪੁਰ ਸਾਹਿਬ ਵਾਲੇ ਬੜਾ ਸਾਡਾ ਭਾਗਾਂ ਵਾਲੇ ਅਸੀਂ ਵੀ ਸਾਨੂੰ ਇਹ ਮੌਕਾ ਮਿਲ ਰਿਹਾ। ਸਾਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਨੂੰ ਮੈਂ ਲੈਟਰ ਭੇਜਿਆ ਕਿ ਆਪਣੀ ਆਪਣੀ ਤਕਰੀਰ ਤਿਆਰ ਕਰਕੇ ਲੈ ਕੇ ਆਉਣ, ਕਿਉਂਕਿ ਇਹ ਬਹੁਤ ਵੱਡਾ ਜਿਹੜਾ ਇਹ ਮੌਕਾ ਹੈ, ਇਹ ਸਾਨੂੰ ਮੌਕਾ ਦਿੱਤਾ। ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆਈ ਹੈ। ਸੋ ਸਾਡੇ ਜਿਹੜੇ ਇਹ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੁਨੇਹਾ ਸਾਰੀ ਦੁਨੀਆ 'ਚ ਪਹੁੰਚਾਉਣਾ। ਸੋ ਵਿਧਾਨ ਸਭਾ ਵੱਲੋਂ ਵੀ ਇੱਕ ਇਹ ਇਹ ਛੋਟੀ ਜਿਹੀ ਇੱਕ ਅਕੀਦਤ ਹੋਏਗੀ, ਤੁਹਾਡੇ ਚੁਣੇ ਹੋਏ ਸਾਰੇ ਇੱਕ ਸੌ ਸਤਾਰਾਂ ਨੁਮਾਇੰਦਿਆਂ ਵੱਲੋਂ, ਪੰਜਾਬ ਸਰਕਾਰ ਵੱਲੋਂ ਅਕੀਦਤ ਹੋਏਗੀ। ਇੱਕ ਵੱਖਰਾ ਇੱਕ ਇੱਕ ਮੌਕਾ ਹੈ। ਗੁਰੂ ਸਾਹਿਬ ਦਾ ਚਰਨਾਂ 'ਚ ਮੈਂ ਅਰਦਾਸ ਕਰਦਾ ਵੀ ਸਾਡੇ ਕੋਲੋਂ ਇਹ ਸੇਵਾ ਚੰਗੀ ਤਰ੍ਹਾਂ ਲੈ ਲੈਣ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਲਾਸਾਨੀ ਸ਼ਹਾਦਤ ਹੈ। ਭਾਰਤ ਦੇ ਅੰਦਰ ਡੁੱਬਦੇ ਧਰਮ ਨੂੰ ਬਚਾਉਣ ਦੇ ਲਈ, ਹਿੰਦ ਧਰਮ ਨੂੰ ਬਚਾਉਣ ਦੇ ਲਈ ਔਰ ਈਵਨ ਕਿ ਜੇ ਦੇਖੀਏ ਤਾਂ ਮੁਸਲਮ ਧਰਮ ਨੂੰ ਵੀ ਬਚਾਉਣ ਦੇ ਲਈ, ਕਿਉਂਕਿ ਜਿਸ ਦੇਸ਼ ਦਾ ਰਾਜਾ ਬੇਈਮਾਨ ਹੋਵੇ, ਲਾਲਚੀ ਹੋਵੇ, ਬੇਈਮਾਨ ਤੇ ਜ਼ਾਲਮ ਹੋਵੇ, ਤਾਂ ਉਸ ਦੇਸ਼ ਦੇ ਵਿੱਚ ਕੋਈ ਵੀ ਧਰਮ ਸੁਰੱਖਿਅਤ ਨਹੀਂ ਰਹਿ ਸਕਦਾ। ਸੋ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਬਲੀਦਾਨ ਦਿੱਤਾ ਪੂਰੇ ਭਾਰਤ ਦਾ ਧਰਮ ਬਚਾਉਣ ਵਾਸਤੇ। ਗੁਰੂ ਪਾਤਸ਼ਾਹ ਜੀ ਨੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ ਔਰ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਵੀ ਕਿਹਾ ਜਾਂਦਾ। ਸੋ ਇਸ ਵਾਸਤੇ ਗੁਰੂ ਪਾਤਸ਼ਾਹ ਨੇ ਸਮੁੱਚੀ ਮਨੁੱਖਤਾ ਦਾ ਧਰਮ ਬਚਾਉਣ ਵਾਸਤੇ ਆਪ ਕੁਰਬਾਨੀ ਕੀਤੀ। ਸਾਡੇ ਉਹਨਾਂ ਸਿੰਘਾਂ ਨੇ, ਆਪਾਂ ਹੁਣ ਸੁਣ ਰਹੇ ਹਾਂ ਭਾਈ ਮਤੀ ਦਾਸ ਜੀ ਬਾਰੇ, ਭਾਈ ਸਤੀ ਦਾਸ ਜੀ ਬਾਰੇ, ਭਾਈ ਦਿਆਲਾ ਜੀ ਬਾਰੇ, ਜਿਨ੍ਹਾਂ ਦੀ ਐਡੀ ਵੱਡੀ ਕੁਰਬਾਨੀ ਹੈ ਕਿ ਉਹਨਾਂ ਦੇ ਸੀਸ ਤੇ ਆਰੇ ਚੱਲੇ, ਦੇਗਾਂ 'ਚੋਂ ਬਾਲੇ ਗਏ, ਰੂੰ 'ਚ ਲਪੇਟ ਕੇ ਸਾੜੇ ਗਏ, ਪਰ ਉਹਨਾਂ ਨੇ ਭਾਣਾ ਮੰਨ ਕੇ ਜਿਹੜਾ ਜਿਹੜੀ ਕੁਰਬਾਨੀ ਕੀਤੀ, ਜਿਹੜਾ ਸਬਰ, ਆਪਾਂ ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਹੈ। ਜੇ ਅੱਜ ਦੁਨੀਆ ਦੇ ਉੱਤੇ ਭਾਰਤ ਦੇ ਵਿੱਚ ਜੇਕਰ ਅੱਜ ਅਸੀਂ ਰਾਮ, ਵਾਹਿਗੁਰੂ, ਅੱਲਾ ਸਭ ਕਹਿ ਸਕਦੇ ਹਾਂ, ਤਾਂ ਉਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਦੇ ਸਦਕਾ। ਸੋ ਅੱਜ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ, ਬਹੁਤ ਵੱਡੇ ਪੱਧਰ ਤੇ ਅਸੀਂ ਬੱਚਿਆਂ ਨੂੰ ਲੈ ਕੇ ਆਏ ਹਾਂ, ਉਹਨਾਂ ਨੂੰ ਅਸੀਂ ਦੱਸ ਸਕੀਏ ਕਿ ਅਸੀਂ ਕੌਣ ਹੈ, ਸਾਡੇ ਗੁਰੂਆਂ ਦੀ ਕੀ ਦੇਣ ਹੈ ਔਰ ਉਹਨਾਂ ਦਾ ਤਪ ਆ ਜਿਹੜਾ ਉਹ ਅੱਜ ਤੱਕ ਜਿਹੜਾ ਅਸੀਂ ਜਿਹੜੇ ਆ ਉਹ ਸ਼ਾਂਤੀ ਦੇ ਰੂਪ ਦੇ ਵਿੱਚ ਲੈ ਰਹੇ ਹਾਂ।
ਸਰ, ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਸਮਾਰੋਹ ਮਨਾ ਰਹੇ ਹਾਂ ਆਪਾਂ, ਪੰਜਾਬ ਸਰਕਾਰ ਦਾ ਇਸ ਵਿੱਚ ਕਿੰਨਾ ਕੁ ਯੋਗਦਾਨ ਹੈ?
ਹਾਂਜੀ, ਦੇਖੋ, ਪੰਜਾਬ ਸਰਕਾਰ ਚਾਹੁੰਦੀ ਹੈ ਕਿ ਅਸੀਂ ਉਹ ਗੱਲ ਦੱਸੀਏ, ਕਿਉਂਕਿ ਅਕਸਰ ਆਪਾਂ ਕਹਿੰਦੇ ਆ ਵੀ ਜੇ ਰਾਜ ਚਲਾਉਣਾ ਹੈ ਤਾਂ ਉਹਦੇ ਵਾਸਤੇ ਧਰਮ ਚਾਹੀਦਾ ਹੈ, ਤੇ ਜਿੱਥੇ ਰਾਜੇ ਧਰਮੀ ਹੋਣਗੇ ਉੱਥੇ ਪਬਲਿਕ ਵੀ ਧਰਮੀ ਹੋਵੇ ਤਾਂ ਫਿਰ ਰਾਜ ਆ ਜਿਹੜਾ ਚੰਗਾ ਚੱਲਦਾ। ਸੋ ਇਸ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਆਪਣੇ ਲੋਕਾਂ ਨੂੰ ਦੱਸੀਏ ਕਿ ਸਾਡਾ ਕੈਸਾ ਰਾਜ ਹੋਣਾ ਚਾਹੀਦਾ, ਸਾਡੇ ਕੈਸੇ ਹੱਕ ਹੋਣੇ ਚਾਹੀਦੇ ਆ ਔਰ ਸਾਡੇ ਅੰਦਰ ਕੈਸਾ ਸਬਰ ਤੇ ਸੰਤੋਖ ਹੋਣਾ ਚਾਹੀਦਾ।
ਵੇਖੋ, ਮੈਨੂੰ ਲੱਗਦਾ ਵੀ ਪਹਿਲੀ ਸਰਕਾਰਾਂ ਨੇ ਜਿਹਨੇ ਇਹੋ ਜਿਹਾ ਕੋਈ ਉਪਰਾਲਾ ਕੀਤਾ। ਵੈਸੇ ਤਾਂ ਸਾਰੇ ਦੇਸ਼ 'ਚ ਹੀ ਲੋਕ ਆਪਦੇ ਆਪਦੇ ਤਰੀਕੇ ਨਾਲ ਮਨਾ ਲਿਆ, ਪਰ ਸਰਕਾਰ ਵੱਲੋਂ ਪਹਿਲਾ ਉਪਰਾਲਾ ਹੈ। ਵੇਖੋ, ਅੱਜ ਦਾ ਜਿਹੜਾ ਰਸ਼ ਆ ਉਹ ਦੱਸ ਰਿਹਾ ਵੀ ਕਿੰਨੇ ਲੋਕ ਆਪਦੇ ਇਤਿਹਾਸ ਨਾਲ ਜਾਣੂ ਕਰਾਉਣ ਵਾਸਤੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਆ। ਸੋ ਬਹੁਤ ਵਧੀਆ ਉਪਰਾਲਾ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ। ਆਪਦੀ ਨੀਂਹ ਨਾਲ, ਆਪਦੇ ਗੁਰੂ ਨਾਲ, ਆਪਦੇ ਪੁਰਖਿਆਂ ਨਾਲ, ਆਪਦੇ ਇਤਿਹਾਸ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ ਚਾਹੀਦਾ।
ਕਿਉਂਕਿ ਅੱਜ ਸਾਰੇ ਆਪਾਂ ਗੱਲ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਉਹਨਾਂ ਨੇ ਹਿੰਦੂ ਧਰਮ ਨੂੰ ਬਚਾਉਣ ਦੀ ਖਾਤਰ ਆਪਣੇ ਸ- ਕੁਰਬਾਨੀ ਦਿੱਤੀ ਹੈ। ਤਾਂ ਅੱਜ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਹੈ, ਸਪੈਸ਼ਲੀ ਸਕੂਲਾਂ ਕਾਲਜਾਂ ਦੇ ਬੱਚੇ ਜਿਹੜੇ ਤੁਸੀਂ ਆਏ ਹੈਗੇ ਆ, ਬਜ਼ੁਰਗ ਆਏ ਹੈਗੇ ਆ, ਇਹ ਪ- ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਲੋਕਾਂ ਨੂੰ ਇਤਿਹਾਸ ਨਾਲ ਜੋੜਿਆ, ਲੋਕਾਂ ਨੂੰ ਸਿੱਖਿਆਵਾਂ ਦਿੱਤੀਆਂ ਸਾਰੀਆਂ ਇਹ। ਤੇ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਇਸ ਚੀਜ਼ ਨਾਲ ਜੁੜਨ। ਨਸ਼ਿਆਂ ਵਰਗੀ ਜਿਹੜੀ ਭੈੜੀ ਪੰਜਾਬ ਦੇ ਵਿੱਚ ਦਹਿ- ਦਹਿਸ਼ਤ ਫੈਲ ਚੁੱਕੀ ਹੈ, ਉਹ ਗੁੰਡਾਗਰਦੀ ਨਾਲ ਵੱਧ ਵੱਡੀ ਦਹਿਸ਼ਤ ਹੈ ਨਸ਼ਿਆਂ ਦੀ, ਉਦੋਂ ਬਾਹਰ ਨਿਕਲਣ ਤੇ ਗੁਰਸਿੱਖ ਨਾਲ, ਗੁਰਬਾਣੀ ਨਾਲ ਜੁੜਨ, ਗੁਰਸਿੱਖ ਨਾਲ ਜੁੜਨ, ਮੰਦਰ ਮ- ਮੰਦਰ, ਗੁਰਦੁਆਰੇ, ਮਸਜਿਦ, ਚਰਚਾ ਨਾਲ ਜਵਾਕ ਬੱਚੇ ਜੁੜਨ ਜਾ ਕੇ, ਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਵੀ ਪੜ੍ਹਾਇਆ ਜਾਵੇ ਵੀ ਸਾਡਾ ਇਤਿਹਾਸ ਕੀ ਆ।
ਇਸ ਤਰੀਕੇ ਦੇ ਪ੍ਰੋਗਰਾਮ ਲੱਗਦਾ ਸਰਕਾਰ ਵੱਲੋਂ ਲਗਾਤਾਰ ਕੀਤੇ ਜਾਣ ਤਾਂ ਕਿ ਨਵੇਂ ਬੱਚਿਆਂ ਨੂੰ ਪਤਾ ਲੱਗ ਸਕੇ?
ਸੱਚੇ ਪਾਤਸ਼ਾਹ ਜਦੋਂ ਪਤਾ ਲੱਗਾ ਕਿ ਦਿਨ ਚੜ੍ਹਦੇ ਨੂੰ ਸਹੀ ਸਲਾਮਤ ਹੈ, ਕਾਜ਼ੀ ਅਬਦੁਲ ਵਹਾਬ ਬੋਹਰਾ ਸੱਚੇ ਪਾਤਸ਼ਾਹ ਦੇ ਕੋਲ ਪਹੁੰਚਿਆ।
ਬਿਲਕੁਲ ਕਰਨੇ ਚਾਹੀਦੇ ਆ ਜੀ। ਮੈਂ ਕਹਿੰਦਾ ਸਰਕਾਰ ਨੂੰ ਹਰ ਛੋਟੇ ਛੋਟੇ ਪਿੰਡਾਂ ਦੇ ਵਿੱਚ ਵੀ ਪਹੁੰਚ ਕਰਕੇ ਪ੍ਰੋਗਰਾਮ ਕਰਨੇ ਚਾਹੀਦੇ ਆ, ਕਿਉਂਕਿ ਵੇਖਿਆ ਜਾਵੇ ਤਾਂ ਅੱਗੇ ਨਾਲੋਂ ਸੋਸ਼ਲ ਮੀਡੀਆ ਬਹੁਤ ਐਡਵਾਂਸ ਹੈ ਜਿਵੇਂ, ਹੈ ਨਾ, ਥੋੜ੍ਹਾ ਜਿਹਾ ਸਮਾਗਮ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ 'ਚ ਪਹੁੰਚੂਗਾ, ਲੋਕ ਇਹਨੂੰ ਵੇਖਣਗੇ।
ਕਹਿਣ ਲੱਗਾ, ਇਹ ਪੀਰੇ ਹਿੰਦ, ਮੈਂ ਚਾਹੁੰਦਾ ਹਾਂ ਭਰੀ ਸਭਾ 'ਚ ਤੁਸੀਂ ਪੰਡਤਾਂ ਦੇ ਬਾਂਹ ਫੜਨ ਦਾ ਵਾਅਦਾ ਕੀਤਾ, ਜੋ ਤੁਸੀਂ ਸੁਨੇਹਾ ਭੇਜਿਆ, ਅਸੀਂ ਪੰਡਤਾਂ ਦੇ ਧਾਰਮਿਕ ਆਗੂ ਹਾਂ, ਇਸ ਕਰਕੇ ਅਸੀਂ ਧਰਮ ਦੀ ਰੱਖਿਆ ਕਰਾਂਗੇ।
ਤੇ ਇੱਕ ਵਾਰੀ ਫੇਰ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਖੂਬਸੂਰਤ ਉਪਰਾਲਾ ਕੀਤਾ, ਤੇ ਮੈਂ ਵੱਧ ਤੋਂ ਵੱਧ ਬੇਨਤੀ ਕਰੂੰ ਭਾਰਤ ਸਰਕਾਰ ਨੂੰ ਵੀ ਕਿ ਉਹ ਪੂਰੇ ਭਾਰਤ ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਕਰਾਉਣ ਤਾਂ ਜੋ ਲੋਕ ਸਿੱਖੀਜ਼ਮ ਨੂੰ ਸਮਝ ਸਕਣ, ਸਾਡੇ ਗੁਰੂਆਂ ਨੇ ਕਿੱਦਾਂ ਸ਼ਹਾਦਤਾਂ ਦਿੱਤੀਆਂ, ਉਹਨਾਂ ਸਾਰਿਆਂ ਚੀਜ਼ਾਂ ਨੂੰ ਸਮਝ ਸਕਣ।
ਜੇ ਉਹਦੇ ਤੋਂ ਮੁਨਕਰ ਹੋ ਜਾਓ, ਤੁਹਾਨੂੰ ਹਿੰਦ ਦੇ ਪੀਰ ਬਣਾ ਦਿਆਂਗਾ। ਸੱਚੇ ਪਾਤਸ਼ਾਹ ਨੇ ਹੱਸ ਕੇ ਆਖਿਆ, ਕਾਜੀ, ਤੇਰਾ ਧਰਮ ਤੈਨੂੰ ਮੁਬਾਰਕ ਹੈ, ਸਾਡਾ ਧਰਮ ਸਾਨੂੰ ਜਾਨ ਤੋਂ ਪਿਆਰਾ ਹੈ, ਇਹਦੇ ਬਦਲੇ ਅਸੀਂ ਜਾਨ ਵਾਰ ਸਕਦੇ ਹਾਂ, ਪਰ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਉਹ ਬ੍ਰਾਹਮਣ ਸ਼ਰਨ ਦਾ ਅਸੀਂ ਜੋ
ਇੱਕ ਵਾਰੀ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇਸ ਖਾਸ ਉਪਰਾਲੇ ਦੀਆਂ ਬਹੁਤ ਬਹੁਤ ਵਧਾਈਆਂ ਦੇਣੀਆਂ ਚਾਹੁੰਦਾ। Thank you ਜੀ, thank.
ਏਕਮਵੀਰ ਸਿੰਘ ਜੀ।
ਇਹ ਕਿਵੇਂ ਦਾ ਲੱਗਿਆ ਸਾਡਾ ਪ੍ਰੋਗਰਾਮ?
ਕਰਾਰ ਕੀਤਾ ਉਹਦੇ ਤੋਂ ਮੁਨਕਰ ਹੁੰਨੇ ਆ। ਅਸੀਂ ਬੇਨ ਕਬੂਲ ਕਰਦੇ ਆ।
ਇਹ ਬਹੁਤ ਵਧੀਆ ਲੱਗਿਆ ਜੀ। ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦਾ ਕਿ ਸਾਨੂੰ ਇਹੋ ਜਿਹੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੰਬੰਧਿਤ ਪ੍ਰੋਗਰਾਮ ਇੱਥੇ ਹੋਏ ਨੇ ਫ਼ਰੀਦਕੋਟ ਸ਼ਹਿਰ ਦੇ ਵਿੱਚ, ਜੋ ਕਿ ਬਹੁਤ ਵਧੀਆ।
ਸੱਚੇ ਪਾਤਸ਼ਾਹ ਨੂੰ ਔਰੰਗਜ਼ੇਬ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ, ਨਾਲੇ ਲਾਲਚ ਦੇ ਰਿਹਾ, ਨਾਲੇ ਡਰਾਉਣ ਦਾ ਯਤਨ ਕਰਦਾ ਹੈ। ਕਹਿੰਦਾ, ਜੇ ਦੀਨੇ ਕਬੂਲ ਕਰ ਲੋ, ਅੱਜ ਤੁਹਾਨੂੰ ਸਿੱਖ ਤੇ ਹਿੰਦੂ ਮੱਥਾ ਟੇਕਦੇ ਆ, ਐ ਪੀਰੇ ਹਿੰਦ, ਮੁਸਲਮਾਨ ਲੋਕ ਵੀ ਤੁਹਾਨੂੰ ਮੱਥਾ ਟੇਕਣਗੇ।
ਆਪਾਂ ਨੂੰ ਆਪਣੇ ਇਤਿਹਾਸ ਬਾਰੇ, ਸੁਨਹਿਰੇ ਇਤਿਹਾਸ ਬਾਰੇ ਪਤਾ ਲੱਗਦਾ, ਜੋ ਕਿ ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ।
ਇਹ ਗੱਦੀ ਤੁਹਾਡੀ ਪੱਕੀ ਹੋ ਗਈ, ਇਹਦੇ ਤੇ ਤੁਸੀਂ ਪੱਕੇ ਤੌਰ ਤੇ ਵਿਆਹ ਕਰੋਗੇ।
ਇਹ ਹੋਰ ਸ਼ਹਿਰਾਂ ਵਿੱਚ ਵੀ ਲੱਗਣਾ ਚਾਹੀਦਾ ਹੈਗਾ ਕਿ ਸਾਰੇ ਬੱਚਿਆਂ ਨੂੰ ਵੱਧ ਤੋਂ ਵੱਧ ਪਤਾ ਚੱਲੇ।
ਕਸ਼ਮੀਰ ਦਾ ਸੂਬਾ ਮੈਂ ਤੁਹਾਨੂੰ ਲਿਖ ਕੇ ਦੇਣਾ ਤੁਹਾਡਾ
ਅੱਛਾ,
ਹਾਂਜੀ
ਹੋਇਆ। ਕੀ ਕਹਿ ਰਿਹਾ ਔਰੰਗਜ਼ੇਬ ਬਾਦਸ਼ਾਹ?
ਸਰਕਾਰ ਨੂੰ ਅਪੀਲ ਕਰਦੇ ਹੋ ਹੋਰ ਜਿੰਨੇ ਵੀ ਗੁਰੂ ਹੋਏ ਸਾਰਿਆਂ ਨਾਲ ਇਸੇ ਤਰੀਕੇ ਨਾਲ ਦਿਖਾਇਆ ਜਾਵੇ ਇਤਿਹਾਸ ਸਾਰਿਆਂ ਦਾ?
ਸੱਚੇ ਪਾਤਸ਼ਾਹ ਨੂੰ ਲਾਲਚ ਦੇਣ ਦਾ ਯਤਨ ਕਰਦਾ, ਢਾਡੀ ਜਥਾ ਇੱਕ ਬਿਨੇ ਕਰਦਾ
ਹਾਂਜੀ ਹਾਂਜੀ ਸਾਰਿਆਂ ਬਾਰੇ ਦਿਖਾਉਣਾ ਚਾਹੀਦਾ, ਕਿਉਂਕਿ ਸਿੱਖ ਇਤਿਹਾਸ ਸਭ ਤੋਂ ਵੱਡਾ ਇਤਿਹਾਸ ਆ। ਇਹਦੇ ਬਹੁਤ ਡੂੰਘਾ ਇਤਿਹਾਸ ਹੈ, ਇਹਨੂੰ ਜਿੰਨਾ ਵੱਧ ਤੋਂ ਵੱਧ ਪਤਾ ਕਰੀਏ ਬਹੁਤ ਵਧੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨੌਵੇਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ ਪ੍ਰੋਗਰਾਮ ਹੋ ਰਿਹਾ ਹੈ, ਇਹ ਬਹੁਤ ਵਧੀਆ ਮੌਕਾ ਹੈ, ਇਸ ਲਈ ਅੱਜ ਅਸੀਂ ਬਹੁਤ ਧੰਨਵਾਦ ਹਾਂ।
ਕਿੰਨਾ ਕੁ ਵਧੀਆ ਲੱਗਿਆ ਪ੍ਰੋਗਰਾਮ?
ਬਹੁਤ ਵਧੀਆ ਲੱਗ ਰਿਹਾ।
ਬੱਚਿਆਂ ਨੂੰ ਕਿੰਨਾ ਬੈਨੀਫਿਟ ਮਿਲੂਗਾ?
ਬਹੁਤ ਜ਼ਿਆਦਾ, ਕਿਉਂਕਿ ਸਾਨੂੰ ਸਕੂਲ 'ਚ ਵੀ ਫਿਰ ਵਧੀਆ ਲੱਗੇਗਾ। ਅਸੀਂ ਸਕੂਲ 'ਚ ਵੀ ਦੱਸਾਂਗੇ ਸਾਡੇ ਬਈ ਅਸੀਂ ਇਹ ਹੋਏ ਸੀਗੇ, ਫ਼ਰੀਦਕੋਟ ਗਏ ਸੀਗੇ।
ਬਹੁਤ ਹੀ ਵਧੀਆ ਲੱਗ ਰਿਹਾ ਹੈ ਸਾਰਿਆਂ ਨੂੰ ਤੇ ਇਹ ਬਹੁਤ ਹੀ ਵਧੀਆ। ਮੈਂ ਆਪਣੇ ਬੱਚੇ ਨੂੰ ਲੈ ਕੇ ਆਈ ਹਾਂ, ਦਸ਼ਮੇਸ਼ ਪਬਲਿਕ ਸਕੂਲ 'ਚ ਪੜ੍ਹਦਾ ਹੈ। ਇਹ ਬੱਚਿਆਂ ਨੂੰ ਅੱਗੇ ਆਉਣ ਵਾਲੀ ਜਨਰੇਸ਼ਨ ਲਈ ਬਹੁਤ ਹੀ ਅੱਛਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ ਤਾਂ ਕਿ ਆਉਣ ਵਾਲੀ ਜਨਰੇਸ਼ਨ ਨੂੰ ਗੁਰੂ ਤੇਗ ਬਹਾਦਰ ਜੀ ਬਾਰੇ ਪਤਾ ਲੱਗ ਸਕੇ ਉੱਤੇ ਉਹਨਾਂ ਦੀ ਸ਼ਹੀਦੀ ਬਾਰੇ ਪਤਾ ਲੱਗ ਸਕੇ।
ਕਿਤੇ ਕਿਤੇ ਪਹਿਲਾਂ ਵੀ ਅਜਿਹੇ ਪ੍ਰੋਗਰਾਮ ਵੇਖੇ ਆ ਕਿਤੇ?
ਅਜਿਹਾ ਪ੍ਰੋਗਰਾਮ ਅਸੀਂ ਇੱਥੇ ਤੱਕ ਕਦੀ ਵੀ ਨਹੀਂ ਪਹਿਲਾਂ ਵੇਖਿਆ। ਇਹ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰੀ ਕੀਤਾ ਗਿਆ ਇੱਥੇ ਉਪਰਾਲਾ। ਅਸੀਂ ਸਾਨੂੰ ਬਹੁਤ ਹੀ ਵਧੀਆ ਲੱਗਿਆ। ਅਸੀਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦੇਣਾ ਚਾਹਾਂਗੇ।
ਕਰਕੇ ਅੱਧ ਦਾ ਜ਼ੁਲਮ ਕੀਤਾ ਗਿਆ।
ਬਹੁਤ ਵਧੀਆ ਉਪਰਾਲਾ ਕੀਤਾ ਹੈ ਪੰਜਾਬ ਸਰਕਾਰ ਨੇ, ਬੱਚਿਆਂ ਨੂੰ ਹਿੰਦ ਦੀ ਚਾਦਰ ਸਾਹਿਬ ਗੁਰੂ ਤੇਗ ਬਹਾਦਰ ਜੀ ਬਾਰੇ ਬੱਚਿਆਂ ਨੂੰ ਐਟਲੀਸਟ ਪਤਾ ਲੱਗੇਗੀ ਕਿ ਉਹਨਾਂ ਦਾ ਕੀ, ਉਹਨਾਂ ਨੇ ਸਾਰਾ, ਜਿਵੇਂ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਹਾਂ, ਉੱਥੋਂ ਹੀ ਸ਼ੁਰੂ ਹੁੰਦਾ ਕਿ ਕਿੱਥੇ ਉਹਨਾਂ ਨੇ ਸਭ ਕੁਝ ਹਿੰਦ ਦੀ ਚਾਦਰ ਕਹਿ ਤੇ ਸਭ ਕੁਝ ਜ਼ਿੰਦਗੀ ਵਿਛਾਰ ਕਰਦੇ ਹਿੰਦੂਆਂ ਵਾਸਤੇ।
ਇਹਨਾਂ ਜ਼ੁਲਮਾਂ ਤੋਂ ਤੰਗ ਆ ਕੇ ਕਸ਼ਮੀਰ ਵਿੱਚ ਵੀ ਸ਼ੇਰ ਅਫਗਾਨ ਕਾਬੁਲ ਦਾ ਸੂਬੇਦਾਰ ਆ, ਉਹਨੇ ਐਲਾਨ ਕੀਤਾ, ਮੈਂ ਰੋਜ਼ ਸਵਾ ਮਣ ਜੰਜੂ ਲਾਹ ਕੇ ਭਾਵੇਂ ਇੰਨੇ ਬੰਦਿਆਂ ਨੂੰ ਜਾਂ ਮੁਸਲਮਾਨ ਬਣਾ ਲਵਾਂਗਾ ਜਾਂ ਉਹਨਾਂ ਨੂੰ ਕਤਲ ਕਰ ਦਿਆਂਗਾ, ਫੇਰ ਰੋਟੀ ਖਾਵਾਂਗਾ। ਥੱਕੇ ਹੋਏ ਸਤਾਏ ਹੋਏ ਪੰਡਤ ਕਿਰਪਾ ਰਾਮ ਦਾਸ ਦੀ ਅਗਵਾਈ ਵਿੱਚ ਅਨੰਦਪੁਰ ਸਾਹਿਬ ਪਹੁੰਚੇ।
ਆਪਾਂ ਨੂੰ ਯਾਦ ਕਰਨਾ ਚਾਹੀਦਾ ਉਹਨਾਂ ਨੇ ਇਹਨਾਂ ਦੀ ਇਸ ਸ਼ਹਾਦਤ ਉੱਤੇ।